ਇਹ 13 ਤਰੀਕ ਇਸੇ ਮਹੀਨੇ ਦੀ अर्ली ਮਾਰਨਿੰਗ 2:00 ਵਜੇ ਇੱਕ ਸ਼ੁਭਮ ਉਪਾਦਿਆ ਜੀ ਹੈਗੇ ਨੇ ਇਹ ਆਪਣਾ ਦਿੱਲੀ ਤੋਂ ਆਏ ਸਿਗੇ ICICI ਦੀ ਇਹ ਹੈਲਥ ਇੰਸ਼ੋਰੈਂਸ ਕੰਮ ਕਰਦੇ ਇਹ ਆਪਦੇ ਸਹੁਰੇ ਪਰਿਵਾਰ ਨੂੰ ਇੱਥੇ ਸਾਡੇ ਮੋਤੀ ਨਗਰ ਰਾਣੇ ਦੇ ਉੱਥੇ ਰਹਿੰਦੇ ਉਹਨਾਂ ਨੂੰ ਮਿਲਣ ਆਏ ਤੇ ਰਾਤ ਨੂੰ 8:00 ਵਜੇ ਦੇ ਗ੍ਰੀਨ ਚਲੇ ਗਏ ਦਿੱਲੀ ਜਾਣਾ ਸੀ ਇਹਨਾਂ ਨੇ ਅਗਲੇ ਦਿਨ ਇਹਨਾਂ ਦਾ ਸਵੇਰ ਰابطਾ ਨਹੀਂ ਹੋ ਰਿਹਾ ਸੀ ਆਪਣੇ ਇਹਨਾਂ ਦੀ ਵਾਈਫ ਨਾਲ ਤੇ ਉਹਨਾਂ ਨੇ ਫਿਰ ਕੰਪਲੇਨਟ ਦਿੱਤੀ ਕਿ ਇਹ ਪਹੁੰਚੇ ਨਹੀਂ ਹੁੰਦੇ ਸੋ ਫਿਰ ਇਹਨਾਂ ਨੇ ਆ ਕੇ ਪੁਲਿਸ ਨੂੰ ਅਪਰੋਚ ਕੀਤਾ ਦੀ ਮੋਤੀ ਨਗਰ ਥਾਣੇ ਦੇ ਐਸ ਐਚਓ ਸਾਹਿਬ ਅਮਰਿਤਪਾਲ ਇਹਨਾਂ ਨੇ ਪ੍ਰੀਮੀਅਰਲੀ ਹੋਤੇ ਕੋਸ਼ਿਸ਼ ਕੀਤੀ ਲੋਕੇਟ ਕਰਨ ਦੀ ਉਹਨਾਂ ਦਾ ਮੋਬਾਈਲ ਬੰਦ ਆ ਰਿਹਾ ਸੀ ਫਿਰ ਬੱਸ ਸਟੈਂਡ ਤੇ ਗਏ ਬੱਸ ਸਟੈਂਡ ਤੇ ਜਿਹੜੀ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ ਕਿ ਇਹ ਰਾਤ ਨੂੰ 8 ਵਜੇ ਇਹਨਾਂ ਨੇ ਬਸ ਤਾਂ ਲੈ ਲਈ ਸੀ ਅੱਗੇ ਨਹੀਂ ਅਪਰੋਚ ਹੋ ਰਹੀ ਸੀ ਫਿਰ ਉਸੇ ਦੀ ਪਾਲ ਦੇ ਵਿੱਚ ਚੱਲਦੇ-ਜਲਦੇ ਫਿਰ ਇਹਨਾਂ ਨੇ ਇਹਨਾਂ ਦੀ ਵਾਈਫ ਨੇ ਆਪਾ ਸ਼ੁਭਮ ਦੀ ਵਾਈਫ ਨੇ ਦੱਸਿਆ ਕਿ ਇਹਨਾਂ ਨੂੰ ਫਿਰੋਤੀ ਦੀਆਂ ਕਾਲਾਂ ਆਉਣ ਲੱਗੀਆਂ ਇਹਨਾਂ ਦੇ ਵੱਲੋਂ ਆਪ ਹੀ ਆਇਆ ਸੀ ਕਿ 10 ਲੱਖ ਰੁਪਏ ਭੇਜਿਆ ਜਾਵੇ ਨਹੀਂ ਤਾਂ ਮੇਰੀ ਜਾਨ ਨੂੰ ਕਤਰਾ ਮੈਨੂੰ ਮਾਰ ਦੇਣਗੇ ਤੇ ਉਹ ਵੀ ਜਿੰਗਲਾਂ ਚੱਲ ਰਹੀਆਂ ਸੀਗੀਆਂ ਇਸੇ ਤੇ ਫਿਰ ਉਹਨਾਂ ਨੇ ਆਪਦੇ ਇਹਨਾਂ ਦੇ ਸ਼ੁਭਮ ਦੇ ਬ੍ਰਦਰ ਜੋ ਕਿ ਦਿੱਲੀ ਵਿੱਚ ਰਹਿੰਦੇ ਉਹਨੂੰ ਵੀ ਇਨਫੋਰਮ ਕੀਤਾ ਉਹ ਵੀ ਫਟਾਫਟ ਇੱਥੇ ਆ ਗਏ ਸਾਡੇ ਨਾਲ ਜਦੋਂ ਰਾਬਤਾ ਸੀ ਅਸੀਂ ਉਹਨਾਂ ਨੂੰ ਲੱਗੇ ਹੋਏ ਸੀਗੇ ਅਸੀਂ ਫਿਰ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਕਰਨ ਲੱਗੇ ਅੱਗੇ ਆਪਾਂ ਉਹ ਉਹ ਫਿਰ ਬ੍ਰਦਰ ਨਾਲ ਵੀ ਮੁਤਾਬਕ ਮਿਲ ਕੀਤਾ ਉਹਨੂੰ ਵੀ ਅਲੱਗ ਫਿਰ ਇਹਨਾਂ ਨੇ ਕਰਨ ਲੱਗ ਗਿਆ ਸ਼ੁਭਮ ਇਹ ਮੈਨੂੰ ਪੈਸੇ ਲੈ ਕੇ ਦਿਓ ਨਹੀਂ ਤਾਂ ਇਹ ਮੈਨੂੰ ਮਾਰ ਦੇਣਗੇ ਸੋ ਫਿਰ ਅਸੀਂ ਇੱਕ ਆਪਣੀ ਟੀਮ ਤਿਆਰ ਕੀਤੀ ਅੰਡਰ ਦੀ ਸੁਪਰਵੀਜ਼ਨ ਆਫ ਅਰ ਸਬ ਇਹ ਬੀ ਐਸ ਸੀ ਪੀ ਸਾਥ ਤੇ ਆਪਣੇ ਐਸ ਐਚਓ ਅਮਰਿਤਪਾਲ ਫਿਰ ਆਪਣੀ ਟੀਮ ਲੈ ਕੇ ਗਏ ਜਿੱਥੇ ਇਹਨਾਂ ਨੇ ਸੋ ਕਾਲਡ ਇਹਨਾਂ ਨੂੰ ਬੁਲਾ ਰਹੀ ਸੀ ਜਗ੍ਹਾ ਜਿੱਥੇ ਪੈਸੇ ਨੋ ਨੀ ਮੰਗ ਕੀਤੀ ਜਾ ਰਹੀ ਸੀ ਇਹ ਹਰਿਆਣੇ ਦੇ ਪਿਪਲੀ ਦੇ ਏਰੀਏ ਦੇ ਵਿੱਚ ਜਾ ਕੇ ਉੱਥੇ ਜਾ ਕੇ ਫਿਰ ਇਹਨੂੰ ਕਾਬੂ ਕੀਤਾ ਤੇ ਪਤਾ ਲੱਗਿਆ ਕਿ ਇਹ ਆਪ ਹੀ ਸਾਰੀ ਧਾਣੀ ਬਣਾਈ ਹੋਈ ਸੀਗੀ ਸ਼ੁਭਮ ਨੇ ਔਰ ਇਹਦੇ ਉੱਤੇ ਕਾਫੀ ਲੋਕਾਂ ਦੇ ਪੈਸੇ ਨੇ ਹੈਲਥ ਦੇ ਇੰਸ਼ੋਰੈਂਸ ਦੇ ਚੱਕਰ ਵਿੱਚ ਲੈ ਰਿਆ ਸੀ ਤੇ ਉਹਨਾਂ ਦੇ ਪਾਸੇ ਵਾਪਸ ਨਹੀਂ ਦਿੱਤੇ ਸੀ ਲੋਨ ਹੋਰ ਬਾਦ ਦੇ ਫਰੈਂਡਸ ਵਗੈਰਾ ਤੋਂ ਵੀ ਲਏ ਹੋਏ ਸੀ ਜੋ ਕਿ ਇਹਦੇ ਤੇ ਕਾਫੀ ਲੋਨ ਹੋਣ ਕਰਕੇ ਇਹ ਆਪਦੇ ਸਹੁਰਿਆਂ ਨੂੰ ਤੇ ਆਪਦੇ इवन ਆਪਦੇ ਘਰ ਨੂੰ ਵੀ ਇਹ

ਇਹ ਇਹ ਬਿਲੋਂਗ ਕਰਦਾ ਹੈ ਦਿੱਲੀ ਤੋਂ ਹਾਂ ਦਿੱਲੀ ਨਹੀਂ ਵਾਪਸ ਪਹੁੰਚਿਆ ਹੈ ਹਾਂ ਇਹਦੇ ਭਰਾ ਨੂੰ ਵੀ ਫਿਰ ਇਹਨੇ ਬੁਲਾਇਆ ਵਾਈਫ ਨੇ ਅਗਲੇ ਦਿਨ ਜਦੋਂ ਜ਼ਿਆਦਾ ਵਰਡ ਹੋ ਗਏ ਕਿ ਇਹ ਮਿਲ ਨਹੀਂ ਰਿਹਾ ਮੋਬਾਈਲ ਬੰਦ ਕਰਦਾ ਕਰ ਦਿੰਦਾ ਸੀਗਾ ਤੇ ਮੈਸੇਜਸ ਦੇ ਥਰੂ ਉਹ ਸਾਰਾ ਰਿਕਾਰਡ ਹੈਗਾ ਅਸੀਂ ਸਾਡੇ ਕੋਲ ਮੈਸੇਜਸ ਦੇ ਥਰੂ ਇਹ ਕਹਿ ਰਿਹਾ ਸੀਗਾ ਕਿ ਮੈਨੂੰ ਫੜ ਲਿਆ ਤੇ ਮੈਨੂੰ 10 ਲੱਖ ਰੁਪਏ ਇਮੀਡੀਏਟਲੀ ਦਿਓ ਨਹੀਂ ਤਾਂ ਮੈਨੂੰ ਮਾਰ ਦੇਣ ਹਾਂ ਜੀ ਸਰ ਇਹਨਾਂ ਦਾ ਅਮਾਉਂਟ ਜਿਹੜੀ ਹੈ ਨਾ ਕੀ ਜਿਹੜੀ ਇਹਨਾਂ ਨੂੰ ਪੈਸੇ ਉਤਾਰ ਰਹੇ ਉਹ ਕਿਸੇ ਉਹ ਹਜੇ ਕਰ ਰਹੇ ਹਨ ਸਾਰਾ ਵਿੱਚ ਅੰਡਰ ਇਨਵੈਸਟੀਗੇਸ਼ਨ ਹੈਗੀ ਸਟੋਰੀ ਕੀ ਬਣਾਈ ਸੀ ਸਟੋਰੀ ਕੀ ਬਣਾਈ ਸੀ ਕਿੰਨੇ ਲੋਕਾਂ ਨੇ ਕਿਉਂ ਕਿਡਨੈਪ ਕੀਤਾ ਜੀ ਕਿਉਂ ਕਰ ਰਹੇ ਇਹ ਇਹ ਤਾਂ ਹਜੇ ਉਹਦੇ ਤੇ ਹੀ ਭੇਜ ਰਿਹਾ ਸੀ ਫੋਨ ਤੇ ਤਾਂ ਗੱਲ ਕਰ ਹੀ ਨਹੀਂ ਰਿਹਾ ਸੀ ਮੈਂ ਕਿਹਾ ਮੈਸੇਜ ਕਰ ਰਿਹਾ ਸੀ ਪਾਸ ਬਾਏ ਤੇ ਇਹੀ ਹੈ ਕਿ ਇਹ ਲੋਕਾਂ ਦੀ ਹੈਲਥ ਇੰਸ਼ੋਰੈਂਸ ਦੇ ਵੀ ICICI ਇਹ ਨਾਲ ਉਹਨਾਂ ਦਾ ਕਰਦਾ ਸੀਗਾ ਤੇ ਉਹਦੇ ਵੀ ਇਹ ਲੋਕਾਂ ਦੇ ਪੈਸੇ ਲੈ ਕੇ ਪੈਸੇ ਵਾਪਸ ਨਹੀਂ ਕਰ ਰਿਹਾ ਸੀ ਪਤਾ ਲੱਗੇ ਕਿ ਕਿੰਨੇ ਇਹਦਾ ਫਰੋਡ ਕੀਤਾ ਜ਼ਰਾ ਜੀ ਕੁਝ ਹਜੇ ਕਰਠੇ ਕਰ ਰਹੇ ਹਨ ਇਨਵੈਸਟੀਗੇਸ਼ਨ ਜਿਲ੍ਹਾ ਮੋਦੀ ਤੇ ਪੱਕਾ ਹੋ ਰਿਹਾ ਤੁਹਾਨੂੰ ਕੋਈ ਕੰਪਲੇਨਟਾ ਹਜੇ ਕੋਈ ਨੋਟਿਸ ਨਹੀਂ ਆਇਆ ਮੇਰੇ ਕੋਲ ਆਊਟ ਆਫ ਸਟੇਟ ਹੀ ਆ ਗਏ ਇਹ ਲੋਕ ਇਹ ਜੀ ਕਰ ਰਹੇ ਨੇ ਅਜੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦੀ ਪਤਾ ਲੱਗੇਗਾ ਅਜੇ ਤਾਂ ਪੜ੍ਹਿਆ ਹੈ ਕਾਰਨ ਨੂੰ ਤਾਂ ਪਤਾ ਸੀ ਕੋਈ ਦੀ ਇਨਵੋਲਵਮੈਂਟ ਕਰਨੀ ਨਹੀਂ ਨਾ ਨਾ ਤਾਂ ਤਾਂ ਨੀਤਾ ਦੇ ਸੰਦੇ ਨਾਲ ਇਹ ਵੀ ਭਰਾ ਨੂੰ ਵੀ ਨਹੀਂ ਪਤਾ ਕਿਸੇ ਤੋਂ ਸਹਿਯੋਗ ਲਿਆ ਹੈ ਨਹੀਂ ਕਿਸੇ ਹੋਰ ਤੋਂ ਵੀ ਸਹਿਯੋਗ ਲਿਆ ਨਹੀਂ ਸਾਡੀ ਟੀਮ ਨੇ ਅਮਰਿਤਪਾਲ ਸਾਡੇ ਹੀ ਦਾਣਾ ਵੈਰੀ ਗੁੱਡ ਜੌਬ ਸਰ ਕਿੰਨੇ ਸਮੇਂ ਦੇ ਵਿੱਚ ਹੈ ਨਹੀਂ ਸਰ ਸਰ ਦਾ ਕੇਸ ਆਪ ਕਿੰਨੇ ਸਮੇਂ ਦਾ ਹੈ ਇਹ ਦੇਖ ਲਓ 13 ਦੀ 8 ਤੋਂ ਬਾਅਦ ਫਿਰ ਇਹ 14 ਨੂੰ ਸਾਨੂੰ ਰਿਪੋਰਟ ਕੀਤਾ 24 ਕੁਵਿ ਘੰਟੇ ਸਾਡਾ ਆਲਮੋਸਟ ਹੋ ਗਿਆ ਸੀ ਫੋਨ ਸਾਰੇ ਆਪਣੇ ਯੂਜ਼ ਕਰ ਰਹੇ ਸੀ ਹਾਂ ਹਾਂਜੀ ਹਾਂਜੀ ਫੋਨ ਕਰਕੇ ਠੀਕ ਹੈ ਜੀ